ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਕਿੰਨੀ ਗਲਤ ਗੱਲ ਆ, ਜਾਣ ਬੁੱਝ ਕੇ ਇਕੱਲੀ ਪਾਰਕਿੰਗ ਪੱਟਤੀ, ਉੱਤੇ ਬਾਬਾ ਆਲਾ ਵਿਰਾਸਤ। ਜਿਵੇਂ ਆਹ ਦੇਖੋ, ਐ ਸੀ ਪੂਰਾ ਪੋਸਟਰ, ਉਹ ਜਾਣ ਕੇ ਪੱਟ ਕੇ ਤਾਰਾਂ ਵੀ ਤੋੜਤੀਆਂ ਸਾਰੀਆਂ, ਹਨਾ। ਲੋ ਐ ਕਰਦੇ ਨੇ ਗੰਦ ਉਵੇਂ ਹੀ ਜਾਣ ਬੁੱਝ ਕੇ ਗੁਰੂ ਘਰ ਮੂਹਰੇ। ਦੇਖੋ, ਖਿੱਲਾਂ ਸੱਟਿਆ ਕੁਛ, ਸਬਜ਼ੀਆਂ ਕੱਟੀਆਂ ਹੋਈਆਂ ਇੱਥੇ ਹੀ, ਸਾਰਾ ਕੁਛ ਗੰਦ ਮੰਦ ਸੁੱਟਦੇ ਆ ਲੋਕ। ਇਹ ਬਹੁਤ ਗਲਤ ਗੱਲ ਆ ਜੀ। ਮੈਂ 2 ਦਿਨ ਆਇਆ ਨਹੀਂ, ਮੈਂ ਮਿਸਤਰੀ ਲੱਗੇ ਹੋਏ ਸੀ ਘਰ, ਇੰਨਾ ਗੰਦ ਪਾਇਆ ਪਿਆ ਦੇਖੋ। ਪਸ਼ੂ ਕੱਢੇ ਨੇ ਆਉਣ ਸਾਰ ਪਹਿਲਾਂ, ਥਾਂ ਥਾਂ ਗੋਬਰ ਕੀਤਾ ਪਿਆ ਹੈਗਾ। ਐ ਗੁਰੂ ਘਰ ਦਾ ਗੇਟ ਆ, ਦੇਖੋ, ਆਹ ਦੇਖੋ, ਰੋਟੀ ਐ ਵਿੱਚ ਪਾ ਕੇ ਐ ਸੁੱਟ ਜਾਂਦੇ ਆ।